ਸੋ ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? I hope ਤੁਸੀਂ ਸਾਰੇ ਵਧੀਆ ਹੋਵੋਗੇ। ਲਓ ਜੀ, ਅੱਜ ਆਪਾਂ ਪਹੁੰਚਾਂਗੇ ਪਿੰਡ ਬਛੋਆਣਾ, ਜ਼ਿਲਾ ਮਾਨਸਾ ਦੇ ਵਿੱਚ, ਬੋਰ ਦੇ ਵਿੱਚ ਮਾਰਨ ਕੈਮਰਾ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਵੀ ਇਹਦਾ ਪਾਣੀ ਡਿੱਗਦਾ ਉੱਪਰੋਂ। ਤੇ ਉਧਰ ਆ ਰਿਹਾ ਆਪਣਾ ਕੈਮਰਾ, ਤੇ ਇੱਧਰ ਇਹ ਗੱਡੀ 'ਚ ਆਪਣੇ ਮਿਸਤਰੀ ਜੀ ਬੈਠੇ ਨੇਗੇ। ਤਿਆਰ ਹੈ ਜੀ ਆਪਣਾ ਕੈਮਰਾ ਤੇ ਆ ਕੈਮਰਾਮੈਨ। ਤਿਆਰ ਹੋ ਮੁੰਡਿਓ? ਹਾਂ, ਛੱਡੋ ਕੈਮਰਾ। ਆ ਤੁਹਾਨੂੰ ਉਧਰ ਐਲਸੀਡੀ ਤੇ ਵਿਊ ਚੈੱਕ ਕਰਾਉਣੇ ਹੈਗੇ ਬੋਰ ਤੇ ਅੰਦਰਲਾ।
ਉਹਨੂੰ ਤਾਰ ਪਹਿਲਾਂ ਦੇੜ ਲਓ।
ਉਹ ਹੌਲੀ ਹੌਲੀ ਛੱਡੀ ਜਾਵਾਂ ਕੈਮਰਾ।
ਉਹ ਰੇਤਾ ਰੂਤਾ ਮਾੜਾ ਮੋਟਾ ਬਈ।
ਨਾ ਬਈ, ਆ ਜਦੋਂ ਜਦੋਂ ਚੱਲਦੇ ਮਾੜਾ ਮੋਟਾ ਕੀ ਆ, ਇੱਕ ਦਸ ਘੰਟਾ।
ਹੌਲੀ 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 ਹੌਲੀ। ਕਿੰਨਾ ਹੋ ਗਿਆ ਰੇ ਦੇਖੀ, ਉੱਪਰ ਕਰ।
ਉੱਪਰ ਕਰ, ਉੱਪਰ ਉੱਪਰ ਕਰ।
ਉੱਪਰ ਕਰ ਹੋਰ।
ਕਿੰਨਾ ਹੋ ਗਿਆ ਉਰੇ?
ਥੱਲੇ ਕਰ।
ਖੜ ਜਾ, ਥੱਲੇ ਕਰ, ਥੱਲੇ। ਬਸ ਰੋਕ ਇੱਥੇ। ਕਿੰਨਾ ਹੋ ਗਿਆ ਇੱਥੇ? ਉਹ ਕੱਟ ਕਰ ਦੇ ਉਹਨਾਂ ਸੱਠ ਚੋਂ ਘਟਾ ਕੇ ਦੱਸ ਦੇ।
ਹੂੰ ਪੰਜ ਫੁੱਟ ਦਾ ਹੁੰਦਾ ਬੰਦਾ, ਮੈਂ ਠੋਡੀ ਤੱਕ ਦੇ ਲੈ। ਇੱਕ ਸੌ ਪਚਵੰਜਾ।
ਕੱਲਾ ਪਚਵੰਜਾ ਹੀ।
ਚੱਲ
ਚੱਲ ਥੱਲੇ, ਰੋਕ। ਕਿੰਨਾ ਹੋ ਗਿਆ ਇੱਥੇ?
ਚੱਲ ਗਾਹਾਂ ਚੱਲ।
ਚੱਲ,
ਚੱਲ ਚੱਲ ਚੱਲ।
ਕਿੰਨਾ? ਹੌਲੀ ਚੱਲੀ, ਹੌਲੀ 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 ਹੌਲੀ। ਰੋਕ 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 ਰੋਕ,
ਕਿੰਨਾ ਹੋ ਗਿਆ? ਨੱਬੇ ਫੁੱਟ ਹੋ ਗਈ।
ਬਾਹਰ ਰੋਕ ਲੈ।
ਬਸ ਠੀਕ ਆ, ਬਸ ਕੱਟ ਦੋ ਬਾਰੇ ਓਏ।
ਨਾ ਨਾ ਬਸ।
ਹਾਂ ਜੀ,
ਕਿੰਨਾ ਹੋ ਗਿਆ? ਨੱਬੇ
ਨੱਬੇ ਹੀ।
ਸਤਾਸੀ ਵਾਲਾ ਤਾਂ ਬਈ ਹੈ ਨੀਗਾ, ਉਹ ਤਾਂ ਉੱਪਰਲਾ ਦਾ ਜੋੜ ਵਾਲਾ ਪਾਣੀ ਦਾ ਜੋੜ ਚ ਦੇਖ, ਉੱਪਰਲੇ ਜੋੜ ਗਿਆ। ਉੱਪਰ ਕਰੀ ਉੱਤੇ ਤੀ ਪਹਿਲਾਂ, ਥੱਲੇ ਉੱਤੇ ਤੀ ਪਹਿਲਾਂ ਪਾਣੀ ਥੱਲੇ ਕਰ। ਸਤਾਸੀ ਹੋ ਗਿਆ।
ਤਿੰਨ ਕੁ ਫੁੱਟ ਘਟਾ ਦੋ ਦੋ ਦੇਖ।
ਹਾਂ, ਸਾਜੋ ਸੀਗਾ।
ਇਸ ਤਾਂ ਹੈ ਨਹੀਂ।
ਉਹ ਤਾਂ ਊਂ ਹੀ ਬੰਦ ਹੋ ਜਾਣਾ ਦੀ ਬਾਈ, ਤੈਨੂੰ ਮੈਂ ਦੱਸਿਆ ਹੈਗਾ, ਜਦੋਂ ਪਾਣੀ ਊਂ ਲੈਵਲ ਥੱਲੇ ਵਗ ਗਿਆ ਬਾਈ, ਉਹ ਪਾਣੀ ਕਿੱਥੋਂ ਡਿੱਗੂ ਉੱਪਰਲਾ?
ਇਹ ਫਿਰ ਖੜਾ ਜੋ ਕਿੱਥੋਂ ਕਰਦੀ ਆ?
ਕਾ ਤਾਂ ਨਹੀਂ ਉਰੇ ਬਈ ਯਾਰ, ਉਹ ਤਾਂ ਹੈਗਾ ਤਾਂ ਥੱਲੋਂ ਹੁੰਦਾ ਨਹੀਂ ਸਕਦਾ।
ਥੱਲੇ ਦੇਖ ਲੈ ਇਹ।
ਜਾਣ ਦੇ ਥੱਲੇ।
ਤਾਰ ਦੇ ਫੁੱਟ ਜੀ ਸਾਰਾ ਪੂਰੀ।
ਚਾਰ
ਚਾਰ ਸੌ ਤਾਂ ਜਾ ਕੇ ਸਾਡੀ ਮੜਾ ਜਾ।
ਚਾਰ ਚਾਰ ਸੌ ਫੁੱਟ ਮਾਲ ਆ।
ਤਾਂ ਜਾ ਕੇ ਛੱਡ ਦੇ।
ਕਿਹੜਾ ਕੈਮਰਾ ਤੈਂ ਕਸਿਆ?
ਹਾਂ ਜੀ, ਚੱਲ।
ਡੱਡੂ ਜੀ ਦੇ ਮਰਾ ਕਰਦੇ।
ਠੀਕ ਆ ਉਹ ਇਹ।
ਕਿਹੜਾ ਨਵਾਂ ਕੈਮਰਾ ਪਾਇਆ ਕਿ ਪੁਰਾਣਾ?
ਪੁਰਾਣਾ ਜੀ, ਨਵਾਂ ਤਾਂ ਚੜਦਾ ਹੀ ਨਹੀਂ।
ਉਹਦਾ ਲੂਜ ਆ। ਤਾਰ ਦੇੜ ਲੈ ਪਹਿਲੇ, ਚੱਲ ਜਾਣ ਦੇ।
ਇੱਥੋਂ ਵਾਲਾ ਕੇਸ ਠੀਕ ਆ ਆਪਣਾ ਇਹ?
ਜਿੱਥੇ ਤੈਨੂੰ ਫਲਟ ਹੋਇਆ ਮੈਂ ਤੈਨੂੰ ਦੱਸ ਦੂੰ ਵੀ ਆਹ ਫਲਟ ਆ ਉਰੇ।
ਤਾਰ ਖਿੱਚ ਲੈ ਫਟਾਫਟ।
ਹੌਲੀ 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 ਚੱਲ।
ਹੌਲੀ ਛੱਡ, ਹੌਲੀ ਹੌਲੀ ਹੌਲੀ।
ਚੱਲ।
ਤੂੰ ਤਾਰ ਤੇਜ਼ ਦੇੜ ਲਾ, ਹੁਣ ਕਿਆ ਕੈਮਰਾ ਹੌਲੀ ਛੱਡ। ਦੋਨੇ ਚੱਕਰ ਫੜ ਲੈਣੇ।
ਨੈਟ ਚੱਲਦੀ ਆ ਹੈ ਬਾਈ?
ਹਾਂ।
ਪਾਣੀ ਵੀ ਉਤਰਿਆ ਹੋਇਆ, ਪਾਣੀ ਡਿੱਗਦਾ ਵੀ ਨਹੀਂ, ਉਹ ਤਾਂ ਕਲੀਅਰ ਹੀ ਹੈ।
ਲਾਈਟ ਤਾਂ ਲੱਗ ਗਈ।
ਬਾਗੀ ਹੁਣ।
ਨਹੀਂ ਗਈ।
ਪਾਣੀ ਤਾਂ ਨਹੀਂ ਇੱਥੋਂ। ਕਿੰਨਾ ਹੋ ਗਿਆ? ਦੋ ਸੌ ਵੀਹ ਕਿ ਦੋ ਸੌ? ਡਰਾਈਵਰ ਕਿੰਨੀ ਪਈ ਹੈ?
ਅਹ, ਇੱਕ ਸੌ ਨੱਬੇ।
ਇੱਕ ਸੌ ਨੱਬੇ।
ਇੱਕ ਸੌ ਨੱਬੇ ਹੋ ਗਿਆ।
ਚੱਲ ਓਏ।
ਇੱਕ ਸੌ ਨੱਬੇ ਹੋ ਗਿਆ, ਚੱਲ।
ਪਹਿਲਾਂ ਡਰਾਈਵਰੀ ਦੋ ਸੌ ਸੀ, ਦੋ ਸੌ ਦਸ, ਫਿਰ ਘਟਾਤੀ ਸੀ।
ਅੱਛਾ।
ਓਏ, ਅੱਖਰ ਧਿਆਨ ਨਾਲ ਦੇਖਿਆ ਕਰੋ ਤੁਸੀਂ ਮਾੜਾ ਜਿਹਾ ਓਏ।
ਪਾਣੀ ਜਿੱਥੇ ਰਲਦਾ ਉਹ ਪਾਣੀ ਜਮਾ ਸਾਫ਼ ਹੋ ਜਾਊਗਾ ਬਈ ਇਹ। ਜਿਵੇਂ ਆ ਤੰਦੂਤਾਂ ਤਾਰੇ ਜਿਹੇ ਸਾਰਾ ਖਤਮ ਹੋ ਜਾਊਗਾ, ਜਮਾ ਚਿੱਟਾ ਪਾਣੀ ਹੋ ਜਾਊਗਾ ਪੂਰਾ।
ਜਿੱਥੇ ਰਲਦਾ ਹੋਇਆ।
ਇਹ ਪਾਣੀ ਖੜਾ ਜਿਹੜਾ ਉਹ ਐਂ ਖੜਾ ਰਹਿੰਦਾ ਪਾਣੀ, ਉਹ ਨਹੀਂ ਹਲਚਲ ਹੁੰਦੀ ਛੇਤੀ। ਜੇ ਹੁਣ ਪਾਣੀ ਡਿੱਗਦਾ ਉਹ ਥੱਲੇ ਡਿੱਗ ਜਾਊ, ਪਾਣੀ ਪੂਰਾ ਸਾਫ਼ ਹੋ ਜਾਊਗਾ ਜਮਾ।
ਕੋਈ ਸੁਣ ਤੋਂ ਪਤਾ ਵੀ ਕਿਵੇਂ ਹੁੰਦਾ ਉਸੇ।
ਉਹ ਤਾਂ ਹਲਚਲ ਹੁੰਦੀ ਹੈ।
ਨਾ ਨਾ। ਪੂਰੀ ਹਲਚਲ ਹੁੰਦੀ ਹੈ ਬਾਈ, ਪਾਣੀ ਘੁੰਮਦਾ ਵੀ ਹੁੰਦਾ ਵਿੱਚ ਵਿੱਚ ਤਾਂ। ਕੈਮਰੇ ਨੂੰ ਚੱਕ ਕੇ ਪਰਾਂ ਮਾਰਦਾ ਪਹਿਲੀ ਸਾਈਡ।
ਉਹ ਦੇਖੋ, ਉਦੋਂ ਜਿਹੜਾ ਆਪਾਂ ਪਹਿਲਾਂ ਪਾਇਆ ਸੀ ਭਾਜੀ, ਤੀਰੀਆਂ ਕਿਵੇਂ ਪੈਂਦੀਆਂ ਸੀ ਤੇ ਤਿੰਨ।
ਹਾਂ। ਪੂਰੀਆਂ ਫੁੱਲ।
ਹੈਂ?
ਚੱਲ ਜਾਣ ਦੇ।
ਚੱਲ ਜਾਣ ਦੇ।
ਉਹ ਤਾਂ ਉਦੋਂ ਐਂ ਹੋ ਗਿਆ ਤੀ ਆਪਣੀ ਭੜੋਲੀ, ਜਦੋਂ ਪਾਈਪ ਠੋਕਿਆ ਨਾ ਆਪਾਂ ਨੇ, ਭੜੋਲੀ ਉਹਦੀ ਫਿਰ ਪਿੱਛੇ ਸਹੀ ਬਹਿ ਗਈ ਜਮਾ।
ਹਾਂ, ਭੜੋਲੀ 'ਚ ਮਾੜਾ ਮੋਟਾ ਫਰਕ ਵੀ ਹੈਗਾ ਜੀ ਉਦੋਂ।
ਫਰਕ ਤੀ, ਉਹ ਥੱਲੇ ਬਹਿ ਗਈ ਬਿਰਲ ਤੀ ਉਹ 'ਚ ਪਹਿਲਾਂ ਇੰਨੀ, ਉਹ ਬਿਰਲ ਖਤਮ ਹੋ ਗਈ, ਸਾਕਟ ਵਿੱਚ ਬਹਿ ਗਿਆ ਜਮਾ।
ਫਿਰ ਜਿਹੜਾ ਇਹ ਹੌਲੀ ਹੌਲੀ ਨਿਕਲੂ ਬਣਦਾ ਯਾਰ।
ਕਿਹੜਾ?
ਪਹਿਲਾਂ ਤੇ ਪਾਣੀ ਡਲਦਾ ਸੀ ਚ।
ਉਹ ਵੀ ਥੱਲੋਂ ਮੋਟਰ 'ਚ ਨਾ ਕੋਈ ਰੇਸਾ ਰੂਸਾ ਮਿਲ ਗਿਆ ਹੋਵੇ ਦੂਜੀ ਕਿਸੇ ਦਾ। ਆ ਤਾਂ ਬੰਦ ਕਰ ਲੈ ਵੇਲਾ ਜਮਾ।
ਹਾਂ ਹਾਂ।
ਕੀ ਪਾਇਆ ਚ?
ਇਹ ਜੋ ਪਤਾ ਨੀ ਕੀ ਸੀ, ਹੇਠ ਪਾਈਪ ਜਿਹਾ ਮੰਗਾ ਕੇ ਯਾਰ।
ਪਾਇਆ ਤੀਗਾ?
ਮਿਸਤਰੀ।
ਉਹ ਨਹੀਂ ਬੰਦ ਹੋਇਆ ਤੇਰਾ। ਫੈਂਟਰ ਪਿਆ ਤੇ?
ਨਾ।
ਹਾਂ, ਕਿੰਨੀ
ਪੌਣੇ ਪੰਜ ਸੌ ਵਾਲੀ।
ਟੁੱਟੀ ਹੋਈ ਹੈ?
ਨਾ, ਜਦੋਂ ਪੱਥਰ ਸੀ ਉਦੋਂ ਇਹ।
ਹੂੰ। ਥੱਲੇ ਸੱਤ ਇੰਚੀ ਆ।
ਹਾਂ।
ਪੱਥਰ ਤੀਗਾ।
ਪੱਥਰ ਦਾ ਮਾਲ ਪਲਾਸਟਿਕ ਦਾ ਹੀ ਹੈ ਇਹ।
ਨਾ ਵਿੱਚ ਬੁੱਟਾ ਕਿੰਨਾ ਇਸੇ ਉਹੀ ਹੈ।
ਹਾਂ, ਬੱਟਾ ਬੱਟਾ ਤਾਂ ਹੋਊਗਾ ਤੁਹਾਡਾ ਤਿੰਨ ਗੱਟੇ ਰੇਹ ਵਾਲੇ।
ਨਾ ਬਈ ਯਾਰ।
ਚਾਰ ਸੌ ਚੌੜਾ ਮਾਲ।
ਸਾਰੇ ਹੀ ਚੌੜਾ ਚ।
ਰੋਕ, ਕੈਵਿਟੀ ਹੈ ਨਾ ਇਹ।
ਕੈਵਟੀ ਹੋਈ।
ਕਿੰਨਾ ਹੋ ਗਿਆ? ਉਹ ਕਹਿੰਦਾ ਫੈਂਟਰ ਹੈ।
ਨਾੜਾ ਕੈਵਟੀ ਹੈ ਇਹ।
ਚੱਲ ਬਾਈ ਥੱਲੇ ਚੱਲ, ਹੌਲੀ ਦਨੇ ਹੌਲੀ ਦਨੇ ਛੱਡ ਜਮਾ। ਚੱਲ ਚੱਲ, ਮੜਾ ਚੱਕ ਛੱਡੀ ਥੋੜਾ ਜਮੇ ਇੰਚ ਕਾ ਤਾਂ ਛੱਡ ਛੱਡ, ਫਿਰ ਤਾਂ ਚੱਕ ਛੱਡ ਥੋੜਾ ਜਿਹਾ ਜਮੇ ਇੰਚ ਕਾ ਜਾਣ ਦੇ, ਹੋਰ ਤਾਂ ਚੱਕ ਸਾਡਾ ਜਾਣ ਦੇ, ਥੋੜਾ ਤਾਂ ਚੱਕ ਸਾਡਾ, ਥੋੜਾ ਜਿਹਾ ਜਮੀ ਥੋੜਾ ਜਿਹਾ ਬਸ ਸਾਡਾ ਹਲੇ ਚੱਕ ਕੇ ਮੜਾ ਤਾਂ ਛੱਡ ਥੋੜਾ ਜਿਹਾ।
ਮੈਂ ਹਟ ਗਿਆ ਬਾਈ।
ਤਾਂ ਚੱਕ ਕੇ ਛੱਡੀ ਥੋੜਾ ਜਿਹਾ, ਚੱਕ ਸਾਡਾ ਤਾਂ ਚੱਕ ਸਾਡਾ ਲੰਘ ਗਿਆ ਥੱਲੇ।
ਨਾ ਗਿਆ ਥੱਲੇ।
ਚੱਲ ਜਾਣ ਦੇ, ਜਾਣ ਦੇ, ਜਾਣ ਦੇ, ਬਸ ਬਸ ਬਸ, ਚੱਲ
ਬਸ ਚੱਲ ਚੱਲ
ਚੱਲ ਜਾਣ ਦੇ ਲੈ, ਹੋਰ ਨਾ ਸ- ਰੋਕ।
ਬਸ।
ਕਿੰਨਾ ਹੋ ਗਿਆ?
ਚਾਰ ਸੌ ਦਸ ਜੀ। ਕੜਵਾਲੀ।
ਹੂੰ।
ਲਓ ਜੀ, ਫਾਈਨਲੀ ਬੋਰ ਹੋ ਚੁੱਕਿਆ ਹੈਗਾ ਆਪਣਾ ਚੈੱਕ, ਤੇ ਇਸ ਤੋਂ ਬਾਅਦ ਆਪਾਂ ਆਪਣਾ ਕੈਮਰਾ ਬਾਰੇ ਕੱਢਦੇ ਹਾਂ ਤੇ ਮਿਸਤਰੀ ਨਾਲ ਕਰਦੇ ਹਾਂ ਗੱਲਬਾਤ ਵੀ ਕੀ ਪ੍ਰੋਬਲਮ ਆ ਬੋਰ ਨੂੰ। ਕੱਢਦੇ ਬਾਰੇ ਕੈਮਰਾ ਫਤਿਹ ਵੀਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਪਿੰਡ ਪਹੁੰਚੇ ਤੇ ਅੱਜ ਬਛੋਆਣਾ ਜੀ।
ਹਾਂਜੀ।
ਅਸੀਂ ਇੱਥੇ ਪਿਛਲੇ ਸਾਲ ਬੋਰ ਦੇ ਪੈਂਚਰ ਲਾਇਆ ਸੀਗਾ, ਉਹ ਬੋਰ ਦੀ ਤਸੱਲੀ ਕਰਾਉਣ ਵਾਸਤੇ ਆਏ ਸੀਗੇ।
ਹਾਂਜੀ।
ਬਾਈ ਕਹਿੰਦੇ ਵੀ ਪਾਣੀ ਰਲਦਾ ਉੱਪਰੋਂ ਸਤਾਸੀ ਫੁੱਟ ਤੋਂ ਕੱਲੇ ਤੋਂ ਹੀ, ਤੇ ਨੱਬੇ ਫੁੱਟ ਤੇ ਪਾਣੀ ਆ ਵੀ ਉੱਤੋਂ ਡਿੱਗਦਾ ਸੀ ਪਾਣੀ।
ਹਾਂਜੀ।
ਉਹ ਅਸੀਂ ਚੈੱਕ ਕਰਾਤਾ ਬਾਈਆਂ ਨੂੰ, ਉਹ ਪਾਣੀ ਨਹੀਂ ਰਲਦਾ ਹੁਣ, ਉਹ ਤਸੱਲੀ ਕਰਾਤੀ ਬਾਈਆਂ ਨੂੰ।
ਠੀਕ ਹੈ ਜੀ।
ਸਾਰੇ ਬੋਰ ਦੀ ਕੋਈ ਬੋਰ 'ਚ ਕੋਈ ਉਹ ਨੁਕਸ ਨਹੀਂ ਹੈਗਾ ਇਹ 'ਚ।
ਠੀਕ ਹੈ ਜੀ।
ਤੇ ਕੋਈ ਹੋਰ ਕੰਮ ਕਰਾਉਣਾ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਮੇਰਾ ਨਾਮ ਹੈ ਮੁਖਤਿਆਰ ਸਿੰਘ, ਪਿੰਡ ਨਮੋਲ, ਜ਼ਿਲ੍ਹਾ ਸੰਗਰੂਰ, ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਹਾਂਜੀ। ਠੀਕ ਹੈ ਜੀ।
ਧੰਨਵਾਦ ਜੀ।